ਸਾਥੀਓ, ਅੱਜ ਅਸੀਂ ਇੱਕ ਖਾਸ ਫਸਲ ਦੀ ਗੱਲ ਕਰ ਰਹੇ ਹਾਂ ਜਿਸ ਦਾ ਚਲਨ ਪੰਜਾਬ ਦੇ ਵਿੱਚ ਪਿਛਲੇ 5 ਕੁ ਸਾਲਾਂ ਦੇ ਵਿੱਚ ਖਾਸ ਵਧਿਆ ਹੈ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਵਿੱਚ ਖਾਸ ਤੌਰ ਤੇ ਇਸ ਦਾ ਚਲਨ ਰਿਹਾ ਜੀ। ਅੱਜ ਗੱਲ ਕਰ ਰਹੇ ਹਾਂ ਮੂੰਗੀ ਦੀ ਕਾਸ਼ਤ ਬਾਰੇ ਤੇ ਇਸ ਗੱਲਬਾਤ ਦੇ ਵਿੱਚ ਸਾਡੇ ਨਾਲ ਨੇ ਡਾਕਟਰ ਨਵਨੀਤ ਕੌਰ, ਜ਼ਿਲ੍ਹਾ ਪਸਾਰ ਮਾਹਰ ਫਸਲ ਵਿਗਿਆਨ, ਫਾਰਮ ਸਲਾਹਕਾਰ ਸੇਵਾ ਕੇਂਦਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਠਿੰਡਾ ਤੋਂ। ਅਸੀਂ ਡਾਕਟਰ ਸਾਹਿਬ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਗੱਲਬਾਤ 'ਚ।
ਧੰਨਵਾਦ ਜੀ।
ਡਾਕਟਰ ਸਾਹਿਬ, ਫਸਲ ਦੀ ਗੱਲ ਕਰਦੇ ਹਾਂ, ਮੂੰਗੀ ਦੀ ਗੱਲ ਕਰਦੇ ਹਾਂ। ਕਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਇਸ ਦਾ ਰੁਝਾਨ ਰਿਹਾ ਹੈ ਤੇ ਕਿਸ ਤਰ੍ਹਾਂ ਦੀ ਇਹ ਫਸਲ ਹੈ ਅਤੇ ਸਮਾਂ ਜਿਹੜਾ ਹੈ ਇਸ ਦੀ ਬਿਜਾਈ ਦਾ ਉਹ ਕੀ ਹੈ?
ਸਰ, ਮੂੰਗੀ ਦੀ ਫਸਲ ਜੇ ਮੈਂ ਗੱਲ ਕਰਾਂ ਤਾਂ ਆਪਣੀ ਇੱਕ ਫਲੀਦਾਰ ਫਸਲ ਹੈ ਜੀ। ਦਾਲਾਂ ਦੀ ਆਪਣੀ ਮਹੱਤਵਪੂਰਨ ਫਸਲ ਆ ਜਾਂਦੀ ਹੈ। ਮਨੁੱਖੀ ਸਿਹਤ ਲਈ ਤਾਂ ਵਧੀਆ ਹੈਗੀ ਹੋਈ ਆ ਇਹ, ਪਰ ਆਪਾਂ ਜੇ ਜ਼ਮੀਨ ਦੀ ਸਿਹਤ ਦੀ ਗੱਲ ਕਰੀਏ ਤਾਂ ਜ਼ਮੀਨ ਦੀ ਸਿਹਤ ਵਿੱਚ ਵੀ ਕਾਫੀ ਸੁਧਾਰ ਕਰਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਿਫਾਰਿਸ਼ ਕੀਤਾ ਗਿਆ ਸਮਾਂ ਉਹਦਾ 20 ਮਾਰਚ ਤੋਂ 10 ਅਪ੍ਰੈਲ ਹੈ। ਇਸ ਤੋਂ ਪਿੱਛੋਂ ਜੇ ਆਪਾਂ ਇਹਦੀ ਬਿਜਾਈ ਥੋੜੀ ਪਿਛੇਤੀ ਕਰੀ ਜਾਂਦੇ ਆ ਤਾਂ ਬਾਅਦ ਵਿੱਚ ਕਟਾਈ ਸਮੇਂ ਬਾਰਿਸ਼ਾਂ ਆਉਣ ਕਰਕੇ ਆਪਣੀ ਮੂੰਗੀ ਉਹਦੇ ਵਿੱਚ ਆ ਸਕਦੀ ਹੈ। ਸੋ ਆਪਾਂ ਨੂੰ ਇਹਦੀ ਸਿਫਾਰਿਸ਼ ਸਮੇਂ ਤੇ ਹੀ ਬਿਜਾਈ ਕਰਨ ਦੀ ਅਪੀਲ ਆਪਾਂ ਯੂਨੀਵਰਸਿਟੀ ਕਰਦੀ ਆ।
ਜੀ, ਤੇ ਡਾਕਟਰ ਸਾਹਿਬ, ਖੇਤ ਤਿਆਰ ਜਦੋਂ ਕਰਨਾ ਹੈ ਉਸ ਦੀ ਅਸੀਂ ਗੱਲ ਕਰਾਂਗੇ ਕਿ ਇੱਕ ਅਹਿਮ ਭੂਮਿਕਾ ਜਿਹੜੀ ਹੈ ਉਹ ਮਿੱਟੀ ਦੀ ਇਹਦੇ ਵਿੱਚ ਹੁੰਦੀ ਹੈ ਤੇ ਮਿੱਟੀ ਨੂੰ ਵੀ ਅਸੀਂ ਆਪਣੇ ਖੇਤ ਦੀ ਵਿੱਚ ਪਈ ਮਿੱਟੀ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ ਤਾਂ ਕਿ ਇਹ ਜੋ ਫਸਲ ਹੈ ਅਸੀਂ ਸਹੀ ਸਮੇਂ ਦੇ ਵਿੱਚ ਸਹੀ ਉਤਪਾਦਨ ਇਸ ਦਾ ਲੈ ਲਈਏ।
ਮੂੰਗੀ ਦੀ ਜਿਹੜੀ ਸਾਡੀ ਗਰਮ ਰੁੱਤ ਦੀ ਮੂੰਗੀ ਆ ਜੀ, ਆਪਣੇ ਇੱਥੇ ਆਪਣੇ ਇਲਾਕੇ ਵਿੱਚ, ਪੰਜਾਬ ਵਿੱਚ ਕਣਕ ਤੋਂ ਪਿੱਛੋਂ ਜਾਂ ਆਲੂ ਤੋਂ ਪਿੱਛੋਂ ਇਹਦੀ ਬਿਜਾਈ ਕੀਤੀ ਜਾਂਦੀ ਹੈ।
ਠੀਕ ਹੈ।
ਇਸ ਦੀ ਬਿਜਾਈ ਦੇ ਜੀ ਦੋ ਤਿੰਨ ਢੰਗ ਹੈਗੇ ਆ। ਜਾਂ ਤਾਂ ਤੁਸੀਂ ਇਹਦੀ ਬਿਜਾਈ ਵਾਹ ਕੇ ਕਰ ਸਕਦੇ ਆ। ਜੇ ਤੁਹਾਡੇ ਖੇਤ ਦੇ ਵਿੱਚ ਕਣਕ ਦਾ ਨਾੜ ਨਹੀਂ ਹੈਗਾ ਤਾਂ ਜ਼ੀਰੋ ਟਿਲ ਡਰਿਲ ਨਾਲ ਵੀ ਇਹਦੀ ਬਿਜਾਈ ਹੋ ਜਾਂਦੀ ਹੈ। ਜੇ ਕੰਬਾਈਨ ਤੋਂ ਬਾਅਦ ਆਪਣੇ ਖੇਤ 'ਚ ਕਣਕ ਦਾ ਨਾੜ ਹੁੰਦਾ ਤਾਂ ਉਹਦੇ ਵਿੱਚ ਆਪਾਂ ਹੈਪੀ ਸੀਡਰ ਨਾਲ ਵੀ ਇਹਦੀ ਬਿਜਾਈ ਕਰ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਬੀਜ ਦੀ ਗੱਲ ਕਰਾਂਗੇ, ਕਿੰਨੇ ਏਕੜ ਦੇ ਵਿੱਚ ਕਿੰਨਾ ਬੀਜ ਜਿਹੜਾ ਹੈ ਉਹ ਪਾਉਣਾ, ਛਿੜਕਣਾ ਠੀਕ ਰਹੇਗਾ ਤੇ ਬੀਜ ਦੀ ਕਿਸਮਾਂ ਦੀ ਵੀ ਗੱਲ ਕਰਾਂਗੇ ਨਾਲੋਂ ਨਾਲ ਅਸੀਂ, ਘਰੇਲੂ ਜਿਹੜੇ ਕਿਸੇ ਨੇ ਬੀਜ ਬੀਜ ਦੇਣਾ ਹੈ ਜਾਂ ਹਾਈਬ੍ਰਿਡ ਜਿਹੜਾ ਬੀਜ ਬੀਜਣਾ ਹੈ ਤੇ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈਆਂ ਜੋ ਕਿਸਮਾਂ ਨੇ, ਉੱਨਤ ਕਿਸਮਾਂ, ਉਹਨਾਂ ਦੀ ਵੀ ਅਸੀਂ ਗੱਲ ਕਰਾਂਗੇ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹਦੀਆਂ ਸਮਰ ਮੂੰਗ ਦੀਆਂ, ਆਪਣੇ ਗਰਮ ਰੁੱਤ ਦੀ ਮੂੰਗੀ ਦੀਆਂ ਤਿੰਨ ਕਿਸਮਾਂ ਸਿਫਾਰਿਸ਼ ਕੀਤੀਆਂ ਗਈਆਂ, ਜਿਹਦੇ ਵਿੱਚ ਜੀ ਸਮਰ ਮੂੰਗ ਲੁਧਿਆਣਾ 1827, SML 832 ਤੇ SML 668 ਕਿਸਮਾਂ ਦੀ ਸਿਫਾਰਿਸ਼ ਕੀਤੀ ਗਈ ਹੈ। ਇਹ ਸਾਡੀਆਂ ਕਿਸਮਾਂ ਤਕਰੀਬਨ 60-65 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀਆਂ ਏ। ਤੇ ਇੱਕ ਸਾਡੀ ਜਿਹੜੀ SML 1827 ਕਿਸਮ ਜਿਹੜੀ ਯੂਨੀਵਰਸਿਟੀ ਨੇ ਹੁਣੇ ਆਪਣੀ ਸਿਫਾਰਿਸ਼ ਕੀਤੀ ਹੈ, ਸਭ ਤੋਂ ਨਵੀਂ ਕਿਸਮ ਹੈ ਸਾਡੀ, 2019 ਦੇ ਵਿੱਚ ਇਹਦੀ ਸਿਫਾਰਿਸ਼ ਹੋਈ ਹੈ।
ਇਹਦੇ ਵਿੱਚ ਸਾਡਾ ਇਹ ਹੈ ਕਿ ਯੈਲੋ ਮੋਜ਼ਾਇਕ ਵਾਇਰਸ ਜੋ ਆਪਣਾ ਗਰਮ ਰੁੱਤ ਦੀ ਮੂੰਗੀ ਦੇ ਵਿੱਚ ਦੇਖਣ ਨੂੰ ਮਿਲਦਾ, ਉਹ ਸਾਡੀ ਇਹ ਜਿਹੜੀ ਕਿਸਮ ਆ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਜੀ।
ਜੀ, ਤੇ ਅਸੀਂ ਗੱਲ ਕਰਾਂਗੇ ਪਰ ਏਕੜ ਦੇ ਵਿੱਚ ਕਿੰਨਾ ਬੀਜ ਜਿਹੜਾ ਉਹ
ਬੀਜ ਹੀ ਇਹਦਾ 12 ਤੋਂ 15 ਕਿਲੋ ਪ੍ਰਤੀ ਏਕੜ ਪੈ ਜਾਂਦਾ। ਜਿਹੜੀ ਸਾਡੀ SML 668 ਕਿਸਮ ਆ, ਉਹਦੇ ਦਾਣੇ ਥੋੜੇ ਮੋਟੇ ਹੁੰਦੇ ਆ। ਉਹਦਾ ਸਾਡਾ 15 ਕਿਲੋ ਬੀਜ ਅਸੀਂ ਪ੍ਰਤੀ ਏਕੜ ਸਿਫਾਰਿਸ਼ ਕਰਦੇ ਹਾਂ ਤੇ ਜਿਹੜੀਆਂ ਸਾਡੀਆਂ ਦੂਸਰੀਆਂ ਦੋਨੇ ਕਿਸਮਾਂ ਗਾ, ਉਹਦਾ 12 ਕਿਲੋ ਬੀਜ ਪ੍ਰਤੀ ਏਕੜ ਆਪਾਂ ਸਿਫਾਰਿਸ਼ ਕਰਦੇ ਹਾਂ।
ਜੀ, ਤੇ ਇਸ ਦੇ ਸਿੰਚਾਈ ਦੀ ਅਸੀਂ ਗੱਲ ਕਰਾਂਗੇ, ਸਿੰਚਾਈ ਤੇ ਪਾਣੀ ਲਾਉਣਾ ਜਿਹੜਾ ਉਹ ਕਿੰਨੇ ਵਾਰੀ ਇਸ ਫਸਲ ਨੂੰ ਕਿਹੜੇ-ਕਿਹੜੇ ਸਮੇਂ ਪਾਣੀ ਲਾਉਣਾ?
ਹਾਂਜੀ, ਗਰਮੀ ਰੁੱਤ ਦੀ ਮੂੰਗੀ 'ਚ ਤੁਹਾਨੂੰ ਪਤਾ ਹੀ ਹੈ ਕਿ ਉਦੋਂ ਮੌਸਮ ਥੋੜਾ ਜਿਹਾ ਖੁਸ਼ਕ ਹੋਣਾ ਸ਼ੁਰੂ ਹੋ ਜਾਂਦਾ, ਸੋ ਫਸਲ ਥੋੜਾ ਜਿਹਾ ਪਾਣੀ ਮੰਗਦੀ ਹੈ। ਤਿੰਨ ਤੋਂ ਪੰਜ ਪਾਣੀਆਂ 'ਚ ਤਕਰੀਬਨ ਇਹ ਆਪਣੀ ਫਸਲ ਹੋ ਜਾਂਦੀ ਹੈ। ਪਹਿਲਾ ਪਾਣੀ ਆਪਾਂ ਬਿਜਾਈ ਤੋਂ ਤਕਰੀਬਨ 25 ਕੁ ਦਿਨ ਬਾਅਦ ਆਪਾਂ ਆਪਦੀ ਜ਼ਮੀਨ ਦੇ ਕਿਸਮ ਦੇ ਹਿਸਾਬ ਨਾਲ ਤੇ ਮੌਸਮ ਦੇ ਹਿਸਾਬ ਨਾਲ ਲਗਾ ਸਕਦੇ ਹਾਂ। ਇੱਕ ਆਖਰੀ ਪਾਣੀ ਦੀ ਇਹਦੇ ਵਿੱਚ ਥੋੜੀ ਜਿਹੀ ਭੂਮਿਕਾ ਹੁੰਦੀ ਹੈ, ਕਿਉਂਕਿ ਆਖਰੀ ਪਾਣੀ ਨੇ ਉਹਦੇ ਪੱਕਣ ਦਾ ਨਿਰਭਰ ਕਰਨਾ ਹੁੰਦਾ ਗਾ। ਸੋ ਆਖਰੀ ਪਾਣੀ ਆਪਾਂ ਨੂੰ ਸਮੇਂ ਸਿਰ ਬੰਦ ਕਰਨਾ ਚਾਹੀਦਾ ਗਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਆ ਜੀ, ਬਿਜਾਈ ਤੋਂ 55 ਦਿਨਾਂ ਬਾਅਦ ਇਹਦਾ ਆਪਾਂ ਨੂੰ ਪਾਣੀ ਬੰਦ ਕਰ ਦੇਣਾ ਚਾਹੀਦਾ, ਅਖੀਰਲਾ ਪਾਣੀ।
ਜੀ, ਤੇ ਡਾਕਟਰ ਸਾਹਿਬ, ਇਸ ਫਸਲ ਨੂੰ ਪੈਣ ਵਾਲੇ ਕੀੜੇ ਜਾਂ ਹੋਰ ਜਿਹੜੀਆਂ ਬਿਮਾਰੀਆਂ ਹੈ, ਉਹਨਾਂ ਬਾਰੇ ਦੱਸੋ ਤੇ ਉਹਨਾਂ ਦੀ ਰੋਕਥਾਮ ਕਿਵੇਂ ਕਰਨੀ ਉਹ ਵੀ ਦੱਸੋ।
ਹਾਂਜੀ, ਜ਼ਿਆਦਾਤਰ ਜੋ ਆਪਾਂ ਪਿਛਲੇ ਸਮੇਂ 'ਚ ਦੇਖਿਆ ਹੈ, ਇਸ ਫਸਲ ਨੂੰ ਬਿਮਾਰੀ ਜਿਹੜੀ ਵਾਇਰਸ ਦਾ ਰੋਗ ਸਾਡੀਆਂ ਕਿਸਮਾਂ ਨੂੰ ਵੈਸੇ ਬਹੁਤ ਘੱਟ ਆਉਂਦਾ ਗਾ, ਬਟ ਮੂੰਗੀ ਦੀਆਂ ਜਿਹੜੀਆਂ ਕਈ ਹੋਰ ਕਿਸਮਾਂ ਹੈ, ਉਹਨਾਂ 'ਚ ਵਾਇਰਸ ਆ ਜਾਂਦਾ ਹੈ। ਪਹਿਲਾਂ ਤਾਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹਦੀਆਂ ਜਿਹੜੀਆਂ ਕਿਸਮਾਂ ਗਾ, ਆਪਾਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕਿਸਮਾਂ ਦਾ ਹੀ ਬੀਜ ਲਈਏ, ਕਿਉਂਕਿ ਉਹ ਵਾਇਰਸ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀਆਂ ਹੈ। ਦੂਸਰਾ, ਚਿੱਟੀ ਮੱਖੀ ਦਾ ਕੰਟਰੋਲ ਕਰੀਏ, ਕਿਉਂਕਿ ਇਸ ਯੈਲੋ ਮੋਜ਼ਾਇਕ ਵਾਇਰਸ ਨੂੰ ਚਿੱਟੀ ਮੱਖੀ ਇੱਕ ਪੱਤੇ ਤੋਂ ਦੂਸਰੇ ਪੱਤੇ ਤੱਕ ਫੈਲਾਉਂਦੀ ਹੈ।
ਠੀਕ ਹੈ।
ਸੋ ਉਹਦਾ ਆਪਾਂ ਇਸ ਚੀਜ਼ ਦੇ ਵਿੱਚ ਧਿਆਨ ਰੱਖਣਾ ਗਾ। ਦੂਸਰਾ ਸਰ, ਇਹਦੇ ਵਿੱਚ ਜ਼ਿਆਦਾ ਕੋਈ ਹੋਰ ਸਾਨੂੰ ਜਾਂ ਤਾਂ ਤਣਾ ਛੇਦਕ ਸੁੰਡੀ ਦੀ ਦਿੱਕਤ ਆਉਂਦੀ ਹੈ ਜਾਂ ਆਪਣਾ ਪੌਡ ਬੋਰਰ ਦੀ ਆ ਜਾਂਦੀ ਹੈ, ਤਾਂ ਉਹਦੇ ਵਿੱਚ ਸਿਫਾਰਿਸ਼ ਆਪਾਂ ਕੀਟਨਾਸ਼ਕ ਵਰਤ ਕੇ ਆਪਾਂ ਵਧੀਆ ਇਹਨਾਂ ਦਾ ਕੰਟਰੋਲ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਕਿਉਂਕਿ ਇਹ ਫਲੀਦਾਰ ਫਸਲ ਹੈ, ਜ਼ਮੀਨ ਨੂੰ ਵੀ ਅਜਿਹੀਆਂ ਫਸਲ ਬੀਜਣ ਦਾ ਫਾਇਦਾ ਹੁੰਦਾ ਹੈ, ਸਾਨੂੰ ਉਹ ਸਮਝਾਓ ਸਾਡੇ ਕਿਸਾਨਾਂ ਨੂੰ ਕਿ ਉਹਨਾਂ ਦੀ ਉਦੋਂ ਬਾਅਦ ਬੀਜਣ ਜਾਣ ਵਾਲੀਆਂ ਫਸਲਾਂ ਦੇ ਵਿੱਚ ਉਹਨਾਂ ਨੂੰ ਕੀ ਲਾਹਾ ਰਹੇਗਾ ਇਸ ਫਸਲ ਦਾ?
ਹਾਂਜੀ, ਇਹ ਜਿੱਦਾਂ ਆਪਣੀ ਮੂੰਗੀ ਦੀ ਗੱਲ ਕਰੀਏ ਜੀ, ਫਲੀਦਾਰ ਫਸਲ ਹੈ। ਸਾਡੇ ਕਿਸਾਨ ਵੀਰਾਂ ਨੇ ਵੀ ਦੇਖਿਆ ਹੋਣਾ ਕਿ ਜਦੋਂ ਆਪਾਂ ਇਹਦੀ ਜੜ ਪੱਟਦੇ ਹਾਂ ਤੇ ਇਹਦੇ ਵਿੱਚ ਗੰਢਾਂ ਹੁੰਦੀਆਂ ਗਾ। ਉਸ ਗੰਢ ਦੇ ਵਿੱਚ ਇੱਕ ਰਾਈਜ਼ੋਬੀਅਮ ਨਾਮ ਦਾ ਬੈਕਟੀਰੀਆ ਹੁੰਦਾ ਗਾ, ਜੋ ਹਵਾ ਵਿੱਚੋਂ ਆਪਣੀ ਨਾਈਟ੍ਰੋਜਨ ਲੈ ਕੇ ਆਪਣੇ ਪੌਦੇ ਦੀਆਂ ਜੜ੍ਹਾਂ ਦੇ ਵਿੱਚ ਉਹਨੂੰ ਗੰਢਾਂ 'ਚ ਰੱਖ ਕੇ ਪੌਦੇ ਨੂੰ ਦਿੰਦਾ ਗਾ। ਉਸ ਤੋਂ ਬਾਅਦ ਜਦੋਂ ਆਪਣੀਆਂ ਇਹ ਜੜ੍ਹਾਂ, ਜਿਹੜਾ ਗੰਢਾਂ ਹੁੰਦੀਆਂ, ਆਪਣੀ ਅਗਲੀ ਫਸਲ ਨੂੰ ਵੀ ਨਾਈਟ੍ਰੋਜਨ ਦਿੰਦੀਆਂ ਗਾ। ਸੋ ਇਹਦੇ ਵਿੱਚ ਆਪਾਂ ਨੂੰ ਖਾਦ ਖੁਰਾਕ ਦੀ ਜੇ ਆਪਾਂ ਗੱਲ ਕਰੀਏ ਤਾਂ ਬਿਜਾਈ ਸਮੇਂ ਹੀ ਆਪਾਂ ਨੂੰ 11 ਕਿਲੋ ਯੂਰੀਆ ਤੇ ਸੁਪਰ ਪਾਉਣ ਦੀ ਲੋੜ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਕੋਈ ਵੀ ਖਾਦ ਖੁਰਾਕ ਪਾਉਣ ਦੀ ਲੋੜ ਨਹੀਂ ਹੁੰਦੀ।
ਜੀ, ਤੇ ਡਾਕਟਰ ਸਾਹਿਬ, ਮੰਡੀਕਰਨ ਦੀ ਗੱਲ ਕਰਦੇ ਹਾਂ ਜੋ ਕਿ ਅਹਿਮ ਹੈ। ਸਾਡੀ ਮਿਹਨਤ ਜਿਹੜੀ ਹੈ ਹੁਣ ਉਹ ਸਾਡੇ ਪੱਲੇ ਪੈਣੀ ਹੈ। ਇਸ ਦਾ ਮੰਡੀਕਰਨ ਕਿਵੇਂ ਕਰਨਾ ਹੈ ਤੇ ਕੀਮਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜਾਂ ਆਲੇ ਦੁਆਲੇ ਹੋਰ ਸੂਬਿਆਂ ਦੇ ਵਿੱਚ ਕਿਸ ਕਿਸਮ ਦੀ ਕੀਮਤ ਜਿਹੜੀ ਹੈ ਉਹ ਮਿਲ ਜਾਂਦੀ ਹੈ, ਕਿੰਨੀ ਕੁ ਭਾਅ ਜਿਹੜਾ ਉਹ ਮਿਲ ਜਾਂਦਾ ਹੈ?
ਸਰ, ਇਹਦਾ ਜੋ ਹੈ ਆਪਣਾ ਮੰਡੀਕਰਨ ਦੇ ਵਿੱਚ MSP ਆਪਣਾ ਤੁਸੀਂ ਸੁਣਿਆ ਹੋਣਾ ਕਿ ਪਿਛਲੇ ਸਾਲ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਤੇ ਇਸ ਨੂੰ ਲਵਾਂਗੇ। ਜੀ। ਸੋ ਇਹਦੇ ਵਿੱਚ ਇਹ ਕਿ ਮੰਡੀਕਰਨ ਇਹਦਾ ਵਧੀਆ ਹੋ ਜਾਂਦਾ ਹੈ, ਸਾਡੇ ਕਿਸਾਨਾਂ ਨੂੰ ਵਧੀਆ ਇਸ ਦਾ ਮੰਡੀ 'ਚ ਭਾਅ ਮਿਲ ਜਾਂਦਾ ਹੈ।
ਜੀ। ਤੇ ਡਾਕਟਰ ਸਾਹਿਬ, ਹੋਰ ਕਿਹੜੀਆਂ ਗੱਲਾਂ ਦਾ ਅਸੀਂ ਬਿਜਾਈ ਤੋਂ ਲੈ ਕੇ ਕਟਾਈ ਤੱਕ ਧਿਆਨ ਰੱਖਣਾ ਹੈ? ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਜਿਹੜੀਆਂ ਕਿ ਭਾਵੇਂ ਮੈਂ ਤੁਹਾਨੂੰ ਸਵਾਲਾਂ ਦੇ ਰੂਪ ਦੇ ਵਿੱਚ ਨਾ ਪੁੱਛੀਆਂ ਹੋਣ, ਤੁਸੀਂ ਦੱਸਣਾ ਚਾਹੁੰਦੇ ਹੋ?
ਮੂੰਗੀ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਜੀ ਦੋ ਇੰਪੋਰਟੈਂਟ ਚੀਜ਼ਾਂ ਗਾ ਜਿਹੜੀਆਂ ਕਿ ਆਪਣੇ ਝਾੜ ਤੇ ਅਸਰ ਪਾਉਂਦੀਆਂ। ਸਭ ਤੋਂ ਪਹਿਲਾਂ ਤਾਂ ਬਿਜਾਈ ਦਾ ਸਮਾਂ ਜੀ। ਤੇ ਇੱਕ ਜੋ ਮੈਂ ਦੱਸਿਆ ਸੀ ਤੁਹਾਨੂੰ, ਆਖਰੀ ਪਾਣੀ ਬੰਦ ਕਰਨਾ।
ਠੀਕ ਹੈ।
ਕਿਉਂਕਿ ਜਿਵੇਂ ਬਿਜਾਈ ਦਾ ਇੱਕ ਮੇਨ ਆਪਣਾ ਮੁੱਢਲਾ ਉਹ ਕਦਮ ਹੁੰਦਾ ਹੈ ਆਪਣਾ, ਜਿਹਤੋਂ ਆਪਾਂ ਗਾਂਹ ਝਾੜ ਜਾ ਕੇ ਲੈਣਾ ਹੁੰਦਾ ਹੈ। ਸੋ ਇੱਕ ਇਹ ਆ ਕਿ ਇਹਦੀ ਬਿਜਾਈ ਜ਼ਿਆਦਾ ਪਛੇਤੀ ਨਾ ਕਰੀਏ, ਕਿਉਂਕਿ ਪਛੇਤੀ ਬਿਜਾਈ ਦੇ ਵਿੱਚ ਆਪਾਂ ਨੂੰ ਇਹ ਮੀਂਹਾਂ ਦੀ ਮਾਰ ਤੋਂ ਫਿਰ ਆਪਣੀ ਮੂੰਗੀ ਬਚ ਨਹੀਂ ਸਕਦੀ। ਜੀ। ਆਪਾਂ ਨੂੰ ਪਤਾ ਉਸ ਟਾਈਮ ਤੇ ਮੌਨਸੂਨ ਬਾਰਿਸ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜੀ। ਤੇ ਇੱਕ ਆਖਰੀ ਪਾਣੀ ਆਪਾਂ ਸਮੇਂ ਤੇ ਬੰਦ ਕਰੀਏ, ਦੇਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਉਦੋਂ ਆਪਣੀ ਪੌਡ ਫਿਲਿੰਗ ਸਟੇਜ ਹੁੰਦੀ ਹੈ ਜੀ, ਜਿਹਦੇ ਵਿੱਚ ਆਪਣੇ ਦਾਣੇ ਭਰਨੇ ਹੁੰਦੇ ਆ। ਸੋ ਉਸ ਪਾਣੀ ਨੂੰ ਵੀ ਆਪਾਂ ਬਹੁਤ ਧਿਆਨ ਦੇ ਨਾਲ ਉਸ ਟਾਈਮ ਤੇ ਪਲਾਨ ਕਰੀਏ।
ਜੀ। ਤੇ ਆਪਣੀ ਗੱਲਬਾਤ ਸੁਣ ਕੇ ਡਾਕਟਰ ਸਾਹਿਬ, ਜਿਹੜੇ ਕਿਸਾਨ ਮਨ ਬਣਾਉਣਗੇ ਪਹਿਲੀ ਵਾਰ ਬੀਜਣ ਦਾ, ਹਾਂਜੀ, ਤੇ ਉਹਨਾਂ ਨੂੰ ਕੀ ਕਹੋਗੇ, ਕੀ ਅਪੀਲ ਕਰੋਗੇ?
ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਇੱਕ ਤਾਂ ਸੁਧਰੀਆਂ ਕਿਸਮਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੋਣ, ਉਹਨਾਂ ਦਾ ਬੀਜ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਤੁਸੀਂ ਲੈ ਸਕਦੇ ਹੋ। ਤੇ ਇੱਕ ਆਪਾਂ ਇਹਦੇ ਵਿੱਚ ਕੀ ਹੈ ਕਿ ਸਹੀ ਤਰ੍ਹਾਂ ਆਪਾਂ ਇਹਦੀ ਬਿਜਾਈ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਾਡੀਆਂ ਕਿਤਾਬਾਂ, ਪਿੱਛੇ ਵੀ ਸਾਡੀ ਇੱਕ ਸਾਉਣੀ ਦੀ ਕਿਤਾਬ ਲੱਗੀ ਹੋਈ ਹੈ, ਜਿਹਦੇ ਵਿੱਚ ਸਾਡੀਆਂ ਜੋ ਹਰ ਇੱਕ ਫਸਲ ਦੀਆਂ ਸਿਫਾਰਿਸ਼ ਹੁੰਦੀਆਂ ਤਕਨੀਕਾਂ, ਉਹ ਇਹਦੀਆਂ ਲਿਖੀਆਂ ਗਈਆਂ ਹੈ। ਸੋ ਉਹਦੇ ਹਿਸਾਬ ਨਾਲ ਹੀ ਮੈਂ ਅਪੀਲ ਕਰਦੀ ਹਾਂ ਕਿ ਸਾਡੇ ਕਿਸਾਨ ਵੀਰ ਕਾਸ਼ਤ ਕਰਨ ਫਸਲਾਂ ਦੀ।
ਜੀ, ਡਾਕਟਰ ਸਾਹਿਬ, ਇੱਕ ਵਾਰ ਫੇਰ ਨਾਂ ਲੈ ਦਿਓ ਉਹ ਕਿਸਮਾਂ ਦਾ ਯੂਨੀਵਰਸਿਟੀ ਜਿਨ੍ਹਾਂ ਦੀ ਸਿਫਾਰਿਸ਼ ਕਰਦੀ ਹੈ।
ਉਹ ਹੈਗਾ ਜੀ SML 1827, SML 832 ਤੇ SML 668।
ਜੀ, ਤੇ ਡਾਕਟਰ ਸਾਹਿਬ, ਮੂੰਗੀ ਦੀ ਜਦੋਂ ਅਸੀਂ ਬਿਜਾਈ ਕਰਨੀ ਹੈ ਤਾਂ ਮਾਰਕੀਟ ਦੇ ਵਿੱਚ ਹੋਰ ਬਹੁਤ ਕੁਝ ਮੂੰਗੀ ਦੇ ਸੰਬੰਧ ਦੇ ਵਿੱਚ ਕੀਟਨਾਸ਼ਕ ਜਾਂ ਹੋਰ ਕਿਸਮ ਦੇ ਬੀਜ ਜਿਹੜੇ ਉਹ ਵੀ ਪਏ ਹੈ, ਉਹਨਾਂ ਬਾਰੇ ਵੀ ਸਾਡੇ ਕਿਸਾਨ ਵੀਰਾਂ ਨੂੰ ਗਾਈਡ ਕਰ ਦਿਓ ਵੀ ਮਾਰਕੀਟ ਦੇ ਵਿੱਚ ਜੋ ਭੁਲੇਖੇ ਵਾਲੀਆਂ ਚੀਜ਼ਾਂ ਪਈਆਂ, ਉਹਨਾਂ ਤੋਂ ਕਿਵੇਂ ਬਚਣਾ।
ਮਾਰਕੀਟ ਤੋਂ ਜੀ ਆਪਾਂ ਪਿਛਲੇ ਸਾਲ ਅਸੀਂ ਦੇਖਿਆ ਕਿ ਸਾਡੇ ਫੀਲਡ ਸਰਵੇ ਤੋਂ ਆਇਆ ਸੀ ਕਿ ਕਈ ਹੋਰ ਤਰ੍ਹਾਂ ਦੇ ਬੀਜ ਜਿਹੜੇ ਸਾਡੇ ਕਿਸਾਨ ਵੀਰਾਂ ਨੇ ਕਾਸ਼ਤ ਕੀਤੀ ਸੀ, ਉਹਨਾਂ ਦੇ ਵਿੱਚ ਯੈਲੋ ਮੋਜ਼ਾਇਕ ਵਾਇਰਸ ਬਹੁਤ ਆ ਗਿਆ ਸੀ ਤੇ ਸਾਡੇ ਕਿਸਾਨ ਵੀਰਾਂ ਤੋਂ ਹੀ ਸਾਨੂੰ ਫੀਡਬੈਕ ਮਿਲੀ ਸੀ ਕਿ ਜਿੱਥੇ ਉਹਨਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਿਸਮਾਂ ਦੀ ਕਾਸ਼ਤ ਕੀਤੀ ਹੈ, ਉੱਥੇ ਉਹਨਾਂ ਦੀ ਯੈਲੋ ਮੋਜ਼ਾਇਕ ਵਾਇਰਸ ਬਿਲਕੁਲ ਨਹੀਂ ਸੀ ਆਇਆ। ਸੋ ਸਾਡੇ ਕਿਸਾਨ ਵੀਰਾਂ ਨੂੰ ਖੁਦ ਵੀ ਪਤਾ ਹੈ, ਕਿਉਂਕਿ ਸਾਨੂੰ ਉਹਨਾਂ ਤੋਂ ਹੀ ਫੀਡਬੈਕਸ ਮਿਲਦੀਆਂ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸੁਧਰੀਆਂ ਕਿਸਮਾਂ ਦੀ ਹੀ ਸਿਫਾਰਿਸ਼ ਕਰੀਏ।
ਜੀ, ਡਾਕਟਰ ਸਾਹਿਬ, ਬੜੀ ਬਿਹਤਰੀਨ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।